ਸਾਡੇ ਲਾਗੇ ਨਦੀ ਆ, ਨਦੀ 'ਚੋਂ ਬਾੜ੍ਹ ਆਈ ਹੈ ਬਹੁਤ। ਸਾਡੇ ਅੰਦਰ ਸੱਤ ਫੁੱਟ ਪਾਣੀ ਸੀਗਾ। ਮੈਂ ਚਾਹ ਦਾ ਕੰਮ ਕਰਦਾ ਸੀਗਾ। ਬੈੱਡਾਂ 'ਚ ਕੱਪੜੇ ਸੀ, ਉਹ ਗਲ ਗਏ ਸਾਰੇ। ਨਵੇਂ ਕੱਪੜੇ ਵੀ ਸੀਗੇ, ਉਹ ਵੀ ਗਲ ਗਏ ਸਾਰੇ। ਬੈੱਡ ਵੀ ਆ ਲਾਗੇ ਪਏ, ਉਹ ਸਾਰੇ ਟੁੱਟੇ ਪਏ ਆ। ਬਾਕੀ ਸਾਡੇ ਅੰਦਰ ਫਰਸ਼ ਬਹਿ ਗਿਆ। ਅਤੇ ਮੇਰੇ ਅੰਦਰ ਉਸ ਟਾਈਮ ਪਾਣੀ ਹੈ ਨਹੀਂ ਸੀ ਜਿਹੜੇ ਆਏ ਆ ਇਹ ਪਾਣੀ, ਸੱਤ ਫੁੱਟ ਪਾਣੀ ਸਾਡੇ ਅੰਦਰ ਸੀਗਾ। ਇੱਥੇ ਨਿਸ਼ਾਨ ਲੱਗਾ ਹੈ ਜੀ। ਘਰ 'ਚ ਅਸੀਂ ਤਿੰਨ ਜੀ ਹਾਂ ਜੀ, ਇੱਕ ਮੈਂ ਹਾਂ, ਇੱਕ ਮੇਰੇ ਘਰ ਦੀ, ਇੱਕ ਬੱਚਾ ਛੋਟਾ ਜਿਹਾ। ਦੋ ਮਹੀਨੇ ਤੋਂ ਮੈਂ ਵਿਹਲਾ ਸੀਗਾ। ਮੇਰੇ ਘਰ ਦੀ ਨੌਕਰੀ ਕਰਦੀ ਆ, ਦਿਹਾੜੀ ਜਾਂਦੀ ਆ, ਮਤਲਬ ਪੱਕੀ ਨਹੀਂ, ਕੱਚੀ ਆ, ਅਤੇ ਕੰਮ ਕਰਦੀ, ਉਹ ਗੁਜ਼ਾਰਾ ਕਰਦੀ ਆ। ਇਹਨਾਂ ਨੇ ਮੈਨੂੰ ਬੜਾ ਸਹਾਇਤਾ ਦਿੱਤੀ ਆ, ਰੇਹੜੀ ਲਿਆ ਕੇ ਦਿੱਤੀ ਆ, ਸਮਾਨ ਸਾਰਾ ਲਿਆ ਕੇ ਦਿੱਤਾ ਇਹਨਾਂ ਨੇ। ਜੋ ਵੀ ਚਾਹ ਦਾ ਸਮਾਨ ਹੈਗਾ, ਸਾਰਾ ਲਿਆ ਕੇ ਮੈਨੂੰ ਦਿੱਤਾ ਇਹਨਾਂ ਨੇ। ਖੁਸ਼ੀ ਹੈ ਸਾਨੂੰ ਜੀ ਵੀ ਤੁਸੀਂ ਮੇਰੀ help ਕੀਤੀ ਆ। ਮੇਰਾ ਕੰਮ ਰੁਕਿਆ ਸੀਗਾ, ਕੰਮ ਤੁਸੀਂ ਚਲਾਇਆ ਅਤੇ ਮੈਂ ਘਰ ਦਾ ਗੁਜ਼ਾਰਾ ਕਰ ਸਕਦਾ ਆਪਣੇ। ਬਹੁਤ ਬਹੁਤ ਧੰਨਵਾਦ ਜੀ ਖਾਲਸਾ ਵਾਲਿਆਂ ਦਾ।